ਲੈ ਮਿੱਤਰੋ, ਅੱਜ ਦੋ ਤੁਹਾਨੂੰ ਵੱਛੀਆਂ ਦਿਖਾਉਣ ਲੱਗਿਆ ਐਚ ਐਫ ਨਸਲ ਦੀਆਂ। ਇੱਕ ਤੁਹਾਨੂੰ ਦਿਖਾਦਾ ਗੱਭਣ ਚੈੱਕ ਪਾਸ, ਬੜੇ ਸੋਹਣੇ ਪ੍ਰਿੰਟ ਦੇ ਵਿੱਚ ਵੱਛੀ ਆ, ਠੀਕ ਹੈ ਜੀ। ਤੇ ਜਿਹੜਾ ਭਰਾ ਖਰੀਦੋ ਚੈੱਕ ਕਰਵਾ ਸਕਦਾ ਕੋਈ ਵੀ ਡਾਕਟਰ ਲਿਆ ਕੇ। ਤੇ ਇੱਕ ਇਹਦੇ ਨਾਲ ਛੋਟੀ ਵੱਛੀ ਖੀਰੀ, ਛੋਟੀ ਉਮਰ ਦੀ, ਇਹ ਦਿਖਾ ਦਿਆਂਗੇ ਦੋ ਵੱਛੀਆਂ। ਸੋ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸੇ ਵੀ ਭਰਾ ਨੇ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਇਹ ਆਪਣਾ ਸੰਪਰਕ ਨੰਬਰ ਆ ਵੀਡੀਓ ਬਣਾਉਣ ਵਾਸਤੇ। ਬਾਕੀ ਵੱਛੀਆਂ ਖਰੀਦਣ ਵਾਸਤੇ ਜਿਹੜਾ ਬਾਈ ਦਾ ਨੰਬਰ ਉਹ ਧੁਰ ਤੋਂ ਧੁਰ ਸਕਰੀਨ ਤੇ ਚੱਲੂਗਾ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਲੱਖੇ, ਜਮਾ ਠੀਕ ਠਾਕ ਆ।
ਤੇ ਆਪਣਾ ਐਡਰੈਸ ਬੋਲ ਦਈਏ
ਐਡਰੈਸ ਪਿੰਡ ਆਪਣਾ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਜੀ। ਹਾਂਜੀ ਜੀ। ਤੇ ਨੇੜੇ, ਹਾਂਜੀ ਜੀ, ਨੇੜੇ ਭਦੌੜ ਆ ਗਿਆ, ਸੰਧੂ ਕਲਾਂ, ਇੱਧਰ ਸੰਧੂ ਕਲਾਂ ਤੇ ਨੈਣੇ ਵਾਲਾ ਆ ਗਏ, ਠੀਕ ਆ।
ਤੇ ਮੋਬਾਈਲ ਨੰਬਰ ਆਪਣਾ ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ। ਆਪਣੇ ਭਦੌੜ ਆ ਗਿਆ, ਇੱਧਰ ਭਾਈ ਰੂਪਾ ਆ ਗਿਆ। ਹਾਂ ਹਾਂ, ਇਹ ਕੋਲੇ ਆ।
ਆਹ ਵੱਛੀ ਆ ਗਈ ਪਹਿਲੇ ਨੰਬਰ ਤੇ ਬਾਈ, ਚਿੱਟੇ ਮੂੰਹ ਵਾਲੀ,
ਹਾਂ, ਚਿੱਟੇ ਮੂੰਹ ਵਾਲੀ ਆ, ਦਿਖਾਏ ਲੱਖੇ ਟਿਕਾ ਕੇ।
ਮੂੰਹ ਬੜਾ ਸੋਹਣਾ ਯਾਰ ਹਨਾ ਵੱਛੀ ਦਾ।
ਮੈਂ ਬੱਸੇ ਆਪ ਵੀ ਬੜੀ ਚੰਗੀ ਆ।
ਹੂੰ ਹੂੰ
ਆਪਣੇ ਕੋਲ ਇੱਧਰ ਹੋਰ ਵੀ ਦੱਸ ਦੇਣਾ, ਫਾ ਫਾਰਮ ਦੀ ਵੀਡੀਓ ਆ।
ਜਿੱਥੋਂ ਲੈਤੀ ਵੀ ਹੈਗੀ।
ਹਾਂ, ਜੇ ਕਿਸੇ ਬੰਦੇ ਨੇ ਵੀਡੀਓ ਦੇਖਣੀ ਵੀ ਹੋਈ ਨਾ, ਆਪਾਂ ਫਾਰਮ 'ਚ ਖੜੀ ਦੀ ਫੋਟੋ ਦਿਖਾ ਦਿਆਂਗੇ।
ਹਾਂ, ਕਿ ਕਿੰਨੇ ਟਾਈਮ ਦੀ ਬਾਈ ਇਹ ਗੱਭਣ ਹੈਗੀ?
ਇਹ ਲੱਖੇ ਆਪਾਂ ਸਾਢੇ ਤਿੰਨਾਂ ਦੀ ਚੈੱਕ ਕਰਾਈ ਆ।
ਸਾਢੇ ਤਿੰਨ ਦੀ ਕਨਫਰਮ ਜਮਾਂ ਚੈੱਕ ਹੋਈ ਵੀ ਆ।
ਹਾਂ ਹਾਂ, ਆਪਾਂ ਆਪਦੇ ਘਰੇ ਕਰਾਈ ਆ।
ਠੀਕ ਹੈ, ਤੇ ਜਿਹੜਾ ਵੀ ਖਰੀਦੂ ਉਹਦੀ ਟੈਨਸ਼ਨ ਨਹੀਂ ਆ।
ਹਾਂ, ਉਹ ਚੈੱਕ ਜੇ ਕਰਾਉਣੀ ਆ ਕਿਸੇ ਨੇ ਆਪਣੇ ਘਰੇ ਕਰਾ ਲੇ, ਗੇਟੋਂ ਅੰਦਰ ਗਾਰੰਟੀ ਆ ਬਈ, ਗੇਟੋਂ ਬਾਹਰ ਗੱਭਣ ਦੀ ਕੋਈ ਗਾਰੰਟੀ ਨਹੀਂ।
ਇੱਥੇ ਤੇ ਜਿਹੜਾ ਮਰਜ਼ੀ ਡਾਕਟਰ ਲਿਆਵੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ, ਇੱਥੇ ਜੋ ਵੀ ਮਰਜ਼ੀ ਆਪਣਾ ਚੈੱਕ ਕਰਾ ਸਕਦਾ ਲਿਆ ਕੇ ਘਰੇ, ਠੀਕ ਆ ਨਾ।
ਠੀਕ ਆ ਠੀਕ ਆ ਠੀਕ ਆ। ਤੇ ਥਣ ਚਾਰ ਹੀ ਵੱਛੀ ਦੇ,
ਗੇ ਚਾਰ ਥਣ ਲੱਖੇ ਟਿਕਾ ਕੇ ਦਿਖਾ, ਗੁਲਾਬੀ ਥਣ ਬੜੇ ਚੰਗੇ ਲੱਗੇ ਵੇ।
ਲੈ ਬਲ ਥਣ ਦਿਖਾਈਏ ਤੇ ਫੇਰ ਦਿਖਾਵਾਂ ਵੱਛੀ ਆਪਾਂ ਤੋਰ ਕੇ।
ਹਾਂ ਹਾਂ, ਤੋੜ ਕੇ ਵੀ ਦਿਖਾਵਾਂਗੇ ਲੱਖੇ, ਸਾਰਾ ਕੁਝ ਟਿਕਾ ਕੇ ਦਿਖਾ ਦੇ।
ਲਓ ਜੀ ਚੱਕੀ
ਸਾਢੇ ਤਿੰਨਾਂ ਦੀ ਗੱਭਣ ਇਹ, ਚੈੱਕ ਪਾਸ ਫੜੀ ਰਾਜੂ ਮੂੰਹ ਟਿਕਾ ਕੇ ਦਿਖਾ ਦੇ।
ਠੀਕ ਆ ਠੀਕ ਆ।
ਥਣ ਤੁਹਾਨੂੰ ਬੜਾ ਚੰਗਾ ਲੱਗਿਆ ਵਾ,
ਹੂੰ ਸਹੀ ਹੈ, ਝੋਲੀ ਬੜੀ ਚੰਗੀ ਹੈ ਨਾ।
ਬਾਹਲੀ ਚੰਗੀ ਝੋਲੀ ਲੱਖੇ, ਦੇਖ ਥਣ ਲੱਗੇ ਵੇ ਗੁਲਾਬੀ, ਟਿਕਾ ਕੇ ਦਿਖਾ ਦੇ।
ਸਹੀ ਹੈ ਸਹੀ, ਛੱਡ ਦੇ ਕੋਈ ਗੱਲ ਨਹੀਂ। ਇਹ ਲੈ ਇੱਥੋਂ ਦੇਖੋ ਜੀ, ਚਾਰ ਥਣ ਤੇ ਬੜੇ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ।
ਹਾਂ, ਚਾ
ਤੇ ਬਾਕੀ ਪੁੱਠਾ ਪੱਠਾ ਕਰਮ ਵਾਲੀ ਤੇ ਰਾਜੀ ਰੂਜੀ ਬੜੀ ਸੋਹਣੀ ਵੱਛੀ ਹੈਗੀ।
ਪਲੀ ਵੀ ਲੱਖੇ ਪੂਰੀ।
ਹਾਂ ਲੈ ਗੇੜਾ ਕਢਾ ਫਿਰ ਬਾਈ ਇਹਦਾ।
ਹਾਂ ਹਾਂ, ਗੇੜਾ ਕਢਾਉਣਾ ਟਿਕਾ ਕੇ, ਅਸੀਂ ਟਿਕਾ ਕੇ ਲੰਮੀ ਤੋਰ ਦੇ।
ਹਾਂ
ਬਾਕੀ ਜਾਨ ਜਿੰਦ ਵਾਲੀ ਆ ਲੱਖੇ, ਨਾ ਨਾ ਲਿੱਸੀ ਲਾਮੀ ਨਹੀਂ।
ਠੀਕ, ਹਾਂ ਕੋਈ ਲਿੱਸੀ ਲਾ ਮਿਲਦਾ ਕਾ। ਠੀਕ ਆ ਠੀਕ ਆ।
ਹਾਂ, ਦਿਖਾਏ ਟਿਕਾ ਕੇ, ਇੱਧਰ ਕੱਢ ਦੇ,
ਲੈ ਐ ਇੱਧਰ ਹੀ ਕੱਢ ਲਈ ਇੱਧਰ, ਇੱਧਰਲੇ ਪਾਸੇ ਉਹ ਤੇ ਲੈ ਚਲੀ ਕੱਚੇ ਚ ਇੱਧਰ। ਲੈ ਇੱਥੇ ਤੁਹਾਨੂੰ ਮਿੱਤਰੋ ਢੂਹੀ ਦੇ ਲਓ, ਬਾਕੀ ਬਿਲਕੁਲ ਪੱਧਰੀ, ਕੋਈ ਨਹੀਂ ਵੀ ਲੇਦੀ ਢੂਹੀ ਨਹੀਂ, ਕੋਈ ਕੁੱਬੀ ਨਹੀਂ ਹੈਗੀ।
ਦੇ ਜਮਾ ਪੱਧਰਾ ਲੱਖੇ, ਨਾ ਨਾ
ਤੇ ਸੋਹਣੀ ਵੱਛੀ ਆ ਗਈ। ਤੇ ਕੱਦ ਕਾਠ ਵਾਲੇ ਪੱਖ ਤੋਂ ਵੀ ਵੱਛੀ ਕਰਮ ਵਾਲੀ ਬੜੀ ਸੋਹਣੀ ਆ।
ਪੂਰੀ ਸੁਨੱਖੀ ਲੱਖੇ। ਤੂੰ ਐ ਮੰਨ ਸਾਢੇ ਚਾਰ ਫੁੱਟ ਤੋਂ ਕੱਦ ਬਾਹਰ ਹੀ ਹੋ ਸਕਦਾ।
ਹੂੰ ਲੈ ਇੱਥੋਂ ਖੜਨੀ ਖੁੜਨੀ ਦੇਖਿਓ, ਲੱਤਾਂ ਲੱਤਾਂ ਬਿਲਕੁਲ ਸਿੱਧੀਆਂ ਆ ਗਈਆਂ, ਠੀਕ ਆ।
ਹਾਂ ਹਾਂ, ਜਮਾ ਜਮਾ ਲੱਤਾਂ ਦੇ ਮਾਰ ਦੇ ਕੈਮਰਾ।
ਹਾਂ ਲੈ ਇੱਥੇ ਕੰਨ ਕੁੰਨ ਦੇ ਬੋਦੀ ਦੇਖ ਲਓ ਵੱਛੀ ਦੀ, ਜਾਣੀ ਕੁੱਲ ਮਿਲਾ ਕੇ ਚਾਰ ਸੌ ਅੱਜ ਦੀ ਕਿਹੜੀ ਪੂਰੀ ਸ਼ੌਕੀਨ ਆ ਗਈ।
ਲੱਖੇ ਕੰਨ ਬਹੁਤ ਛੋਟਾ ਲੱਗਿਆ ਬੱਸੀ ਨੂੰ।
ਹਾਂਜੀ ਹਾਂ ਬਿਲਕੁਲ ਸ਼ੌਕੀਨ ਆ ਬੱਚੀ ਨਾ।
ਹਾਂ ਹਾਂ, ਪੂਰੀ ਸ਼ਕੀਨ, ਖੜਨੀ ਖੁੜਨੀ ਦੇਖ ਹੈ।
ਮਤਲਬ ਇੱਕ ਗੱਲ ਤਾਂ ਹੈ ਹੀ ਆ ਨਾ ਬਾਈ ਵੀਰੇ, ਜਿਵੇਂ ਤੁਸੀਂ ਵੱਛਾ ਲਿਆਉਣੇ ਥੋੜ੍ਹੀਓ ਪਰ ਚੰਗੇ ਲਿਆਉਣ ਲੱਗ ਗਏ ਨਾ।
ਹਾਂ ਨਾ, ਆਪਾਂ ਮਾੜੀ ਲੱਖੇ ਲੈਂਦੀ ਨਹੀਂ, ਨਾ ਨਾ ਨਾ, ਆਪਾਂ ਚੰਗੀ ਬੱਸੀ ਲੈਨੇ ਆ।
ਫਾਇਦਾ ਨਹੀਂ ਮਾੜੀ ਦਾ ਨਾ। ਹੂੰ ਮੈਂ ਅੱਗੇ ਆਪਾਂ ਚਾਰ ਪੰਜ ਪਾਈਆਂ ਵੀਡੀਓ ਤੁਹਾਡੇ ਘਰੋਂ ਜਿੰਨੀਆਂ, ਕੋਈ ਤਿੰਨ ਦੀ ਕੋਈ ਚਾਰ ਦੀ ਪਾਉਣੇ ਆ, ਹੁੰਦੀਆਂ ਸ਼ੌਕੀਨ ਹੀ ਆ।
ਬਾ ਕਦੋਂ ਆਪਾਂ ਹਾਂ ਹਾਂ ਕਦੋਂ ਆਪਾਂ ਵੀਡੀਓ ਪਾਉਨੇ ਆ, ਵੀਡੀਓ ਪਾਉਣ ਸਾਰ ਆਪਣਾ ਮਾਲ ਸੇਲ ਹੋ ਜਾਂਦਾ।
ਹਾਂ ਠੀਕ ਆ ਠੀਕ ਆ,
ਹਾਂ, ਬਾਕੀ ਚੀਜ਼ ਪੂਰੀ ਚੰਗੀ ਲਿਆਈ ਦੀ ਨਾ ਲੱਖੇ।
ਸਹੀ ਆ, ਚਾਹੀਦੀ ਚੰਗੀ ਹੈ ਵੀਰੇ ਹਨਾ।
ਹਾਂ ਹਾਂ, ਮਾੜੀ ਚੀਜ਼ ਨਹੀਂ ਆਪਾਂ ਲੈਂਦੇ। ਬਾਕੀ ਆ ਪੁੜੇ ਪੜੇ ਵੀ ਦਿਖਾ ਦੇ ਬੱਸੀ ਦੇ ਕਿੰਨੇ ਉੱਚੇ ਆ।
ਠੀਕ, ਲਓ ਜੀ ਬਾਕੀ
ਐ ਨਹੀਂ ਕੋਡੀ ਖੜੀ ਰਹੂ ਤੇ ਪੁੜੇ ਡਿੱਗਵੇਂ ਹੋਣਗੇ।
ਹਾਂ ਰਾਜੀ ਆ ਪੂਰੀ ਨਾ।
ਠੀਕ ਆ, ਪੂਰੀ ਪਲੀ ਵੀ ਲੱਖੇ ਬੱਸੀ।
ਠੀਕ ਆ ਠੀਕ ਆ ਠੀਕ ਆ।
ਹਾਂ, ਨਜਾਇਜ਼ ਚੰਗੀ ਆ।
ਤੇ ਮੁੱਲ ਵਾੜੀ ਫਿਰ ਬਈ ਇਹਨਾਂ ਦੇ?
ਮੁੱਲ ਲੱਖੇ ਕਰਾਂਗੇ ਫੋਨ ਤੇ ਕਰਾਂਗੇ ਜਾਇਜ਼।
ਠੀਕ ਆ।
ਹਾਂ, ਗੱਭਣ ਦੇ ਹਿਸਾਬ ਨਾਲ।
ਤੇ ਕਿਉਂਕਿ ਬਾਈਆਂ ਦਾ ਹੈਗਾ ਸੇਲ ਪਰਚੇਜ ਦਾ ਕੰਮ ਹੈਗਾ, ਤੇ ਉਸ ਹਿਸਾਬ ਨਾਲ ਤੁਹਾਨੂੰ ਤਾਂ ਥੋੜੀ ਜਿਹੀ ਇਹਨਾਂ ਨੂੰ ਪਰਦਾ ਰੱਖਣਾ ਜ਼ਰੂਰ ਪੈਂਦਾ, ਜ਼ਰੂਰੀ ਆ ਵਪਾਰ 'ਚ ਤਾਂ ਨਾ।
ਹਾਂ, ਪੜਦਾ ਤਾਂ ਲੱਖੇ ਫਿਰ ਜ਼ਰੂਰੀ ਹੈ, ਹਰੇਕ ਕੰਮ 'ਚ ਪੜਦਾ ਹੀ ਆ।
ਹਾਂ, ਦੋ ਨੰਬਰ ਬੱਚੀ ਕਿੰਨੀ ਉਮਰ ਦੀ ਹੈਗੀ ਬਾਈ?
ਹਾਂ, ਇਹ ਲੱਖੇ ਹੈਗੀ ਹੈਗੀ ਦਸ ਕੁ ਮਹੀਨਿਆਂ ਦੀ।
ਜਮਾ ਕੱਚੀ ਖੀਰੀ ਮਿਲੂ।
ਮੈਂ ਕਿਹਾ ਯਾਰ ਕੱਚੀ ਖੀਰੀ, ਆਪਾਂ ਦੰਦ ਪੱਟ ਕੇ ਦਿਖਾ ਦੇ ਚਾਹੇ। ਤੇ ਗੁਲਾਬੀ ਥਣ ਤੈਨੂੰ ਦਿਖਾਉਣੇ, ਝੋਲੀ ਬੜੀ ਚੰਗੀ ਨਜਾਇਜ਼ ਲੱਗੀ ਵੀ ਆ।
ਠੀਕ ਆ ਠੀਕ ਆ। ਲੈ ਪਹਿਲਾਂ ਥਾਣਾ ਦਿਖਾ ਦੀ ਪਹਿਲਾਂ ਆਪਾਂ, ਜਾਂ ਕਰ ਪਹਿਲਾਂ ਦੰਦ ਪੱਟ ਲੈਣੀ ਚੱਲ ਕੋਈ ਦੰਦ ਪੱਟ ਦੇ, ਕੋਈ ਦੰਦ ਦਿਖਾ ਦੇਣਾ ਪਹਿਲਾਂ ਪੱਟ ਕੇ ਆਪਾਂ।
ਲੈ ਹਾਂ, ਝੋਲੀ ਦਿਖਾ ਦੇ, ਦੰਦ ਪੱਟ ਦੇ।
ਲਓ ਜੀ, ਹੂੰ ਬਿਲਕੁਲ ਕੱਚੀ ਖੀਰੀ ਬੱਚਾ ਹੈਗਾ ਬਿਲਕੁਲ।
ਬੱਚਾ ਜਮਾ। ਹਾਂ, ਕਾਦੀ ਕਾਦੀ ਚਾਰ ਫੁੱਟ ਵਾਂਗੂ ਆ।
ਠੀਕ ਹੈ, ਕੱਦ ਹੀ ਵੱਧ ਕਰ ਗਿਆ।
ਹਾਂ, ਕਾਦੀ ਉਹ ਵੱਧ ਹੈਗਾ।
ਠੀਕ ਹੈ, ਲੈ ਹੁਣ ਫੜ ਮੂਹਰੋਂ, ਹੁਣ ਥਾਂ ਦਿਖਾਈ ਆਪਾਂ।
ਬਾਕੀ ਥਣ ਦਿਖਾ ਕਿੰਨਾ ਚੰਗਾ ਲੱਗਿਆ ਵਾ, ਦਿਖਾ ਦੇ ਥਣ।
ਲੈ
ਲੈ ਪਿਆ ਨਾ ਗੁਲਾਬੀ ਥਣ।
ਲਓ ਜੀ, ਸੰਨ ਬਹੁਤ ਆ ਨਾ ਥਾਂ ਦਾ ਆਪਨੇ।
ਹਾਂ, ਛੰਨ ਕੀ ਦੁਆ ਦੇ ਝੋਲੀ ਚ ਬਾਕੀ ਕਿਵੇਂ ਪੈਂਦੇ ਲੈ ਦੇਖ, ਝੋਲੀ ਕਿੰਨੀ ਚੰਗੀ ਲੱਗੀ ਆ।
ਹੂੰ ਸਹੀ ਹੈ ਸਹੀ ਹੈ। ਲੈ ਇੱਥੋਂ ਮਾਰੋ, ਕੱਟ ਵਾਲਾ ਬਣੂ ਆਪਾਂ ਕਹਿੰਦੇ ਹਨਾ।
ਹਾਂ ਹਾਂ, ਕੱਟ ਵਾਲਾ ਲੇਵਾ ਬਣਨਾ।
ਹੂੰ ਬਾਕੀ ਬਣਤਰ ਸ਼ਰੀਰ ਦੀ ਕਰਮ ਵਾਲੀ ਦੀ ਬੜੀ ਸੋਹਣੀ ਹੈਗੀ।
ਤੇ ਬਾਕੀ ਲਿੱਸੀ ਨਹੀਂ, ਲਾਮੀ ਨਹੀਂ ਲੱਖੇ, ਕੋਈ ਲੰਗ ਨਹੀਂ।
ਹੂੰ ਕੱਲੀ ਕੱਲੀ ਪਸਰੀ ਤੁਹਾਨੂੰ ਦਿਸੂਗੀ ਮਿੱਤਰੋ, ਜਿਹੜੇ ਕਰੈਕਟਰ ਜ਼ਰੂਰੀ ਹੁੰਦੇ ਹੈਗੇ ਬੱਚਿਆਂ ਦੇ ਹਨਾ।
ਹਾਂ ਹਾਂ, ਦੇਖ
ਤੇ ਇੱਥੋਂ
ਤੇ ਬੱਚੀ ਜਾਣ ਵਾਲੀ ਆ, ਦਿਖਾ ਦੇ ਮੜੀ ਦੇ ਟਕਾ ਕੇ ਦੇ।
ਠੀਕ ਹੈ ਜੀ। ਲਓ ਦੋ ਨੰਬਰ ਬੱਚੀ ਤੁਹਾਨੂੰ ਦਿਖਾਉਣ ਲੱਗਾ, ਬੱਚੀਆਂ ਦੋ ਐ, ਦੋਨੇ ਚੰਗੀਆਂ ਅੱਜ ਦੀ ਘੜੀ ਚ।
ਫਿਰਦੀ ਆ ਨਾ ਖਿੱਚੀ
ਹੂੰ ਥੋੜਾ ਤਲਿਆਰ ਦਾ ਵੱਧ ਕਰ ਦੇਣਾ ਇਹ, ਤਲਿਆਰ ਦਾ ਵੱਧ ਕਰ ਦੇਣਾ ਨਾ।
ਪੂਰੀਆਂ ਚੰਗਾ ਲਖੇ। ਹੈਂ, ਤੇ ਲਿਆਰਾ ਪਾਈ ਹੁਣ ਆਪਾਂ ਆਪਣੇ ਕੋਲ ਵੀ ਖੁੱਲੀਆਂ ਹੁੰਦੀਆਂ, ਆਪਾਂ ਇੱਥੇ ਬੰਨ੍ਹਦੇ ਨਹੀਂ ਲਿਆ ਕੇ ਖੁੱਲੀਆਂ ਛੱਡਦੇ ਆ।
ਹੂੰ ਸਹੀ ਹੈ ਸਹੀ ਆ। ਮੁੱਲ ਤਾਂ ਨਹੀਂ ਵਾਲੇ ਕਰਦੇ, ਜਾਇਜ਼।
ਮੁੱਲ ਦਾ ਲਖੇ ਜਾਇਜ਼ ਕਰਾਂਗੇ, ਬਰੀਡ ਦੇ ਹਿਸਾਬ ਨਾਲ ਹੁੰਦੇ ਅੱਗੇ ਵੀ ਆਪਣੇ।
ਬਾਕੀ ਜਿਵੇਂ ਮਾਰਕੀਟ ਰੇਟ ਚੱਲਦੇ ਅੱਗੇ ਸਾਰਿਆਂ ਨੂੰ ਪਤਾ ਹੀ ਹੁੰਦਾ ਨਾ ਬੱਚਿਆਂ ਦੇ ਰੇਟਾਂ ਦਾ।
ਹਾਂ ਹਾਂ, ਪਤਾ ਹੀ ਹੁੰਦਾਗਾ ਜੈ।
ਹੂੰ ਹੂੰ ਤੇ ਬਾਕੀ ਜੇ ਕੋਈ ਫੋਨ ਫਾਨ ਕਰਕੇ ਨਾ ਰਿਕਾਰਡ ਵਗੈਰਾ ਪੁੱਛੂ, ਦੱਸ ਦੋਗੇ ਰਿਕਾਰਡ ਕੀ ਗੱਲਬਾਤ?
ਹਾਂ, ਉਹ ਸਾਰਾ ਦੱਸ ਦਿਆਂਗੇ ਆਪਾਂ।
ਠੀਕ ਆ ਵੀ ਕਿਹੜੀ ਕਿਵੇਂ ਕਿਹੜੀ ਕਿਵੇਂ ਹੈਗੀ।
ਹਾਂ ਹਾਂ, ਕਿਹੜੇ ਨੇ ਪੁੱਛਣਾਗਾ।
ਹਾਂ ਹਾਂ ਹਾਂ, ਉਹ ਸਾਰੀ ਤੁਹਾਨੂੰ
ਤੇ ਬਾਕੀ ਯਾਰ ਲੱਖੇ ਕਿਹੜੀ ਜਾਤ ਆ, ਉਹਦਾ ਗੁੱਜੀ ਰਹਿੰਦੀ ਨਹੀਂ।
ਰਲਦੀ ਨਹੀਂ ਬਿਲਕੁਲ ਬਈ।
ਗੁਲਾਬੀ ਨਾਸਾਂ ਗੋਲ ਕਰਨਾ ਪੂਰਾ ਪੂਰਾ ਮੰਨਦਾ ਨਾ।
ਹੂੰ ਨਹੀਂ ਯਾਰ ਬੱਚੀ ਸੋਹਣੀ ਯਾਰ, ਸਹੀ ਆ ਸਹੀ ਆ। ਲਓ ਜੀ,
ਤੇ ਆ ਜਗ੍ਹਾ ਜੇ ਕੋਈ ਢੂਹੀ ਨਹੀਂ ਦੇਖ ਚੱਕਦੀ, ਕੁਛ ਨਹੀਂ ਕਰਦੀ।
ਹੂੰ ਲੈ ਇੱਥੋਂ ਪੈਰ ਲੈ ਆਪ ਹੀ ਦਿਖਾਤੇ ਤੁਹਾਨੂੰ, ਲੈ ਬਿਲਕੁਲ ਸਿੱਧੇ, ਠੀਕ ਆ।
ਹਾਂ, ਜਮਾ
ਤੇ ਬੈਕ ਸਾਈਡ ਤੋਂ ਢੂਹੀ ਢਾਈ ਦੇਖ ਸਕਦੇ ਹੋਗੇ।
ਜਮਾ ਸਿੱਧੀ ਹੈ ਲੱਖੇ,
ਠੀਕ ਆ ਠੀਕ ਆ। ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਦਾ ਜ਼ਿਲ੍ਹਾ ਬਰਨਾਲਾ ਤੋਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ ਮਿੱਤਰੋ। ਦੋ ਬੱਚਿਆਂ ਦੇ ਤੁਹਾਨੂੰ, ਇਹ ਬੱਚੀ ਆ ਗਈ ਦੋ ਨੰਬਰ, ਲਗਭਗ ਦਸ ਗਿਆਰਾਂ ਮਹੀਨਿਆਂ ਦੀ ਉਮਰ ਹੈ। ਦੰਦੋਂ ਕਨਫਰਮ ਤੁਹਾਨੂੰ ਖੀਰੀ ਕਰਵਾਤੀ ਆਪਾਂ, ਠੀਕ ਕੱਚੀ ਖੀਰੀ।
ਕੱਚੀ ਖੀਰੀ ਜਮਾ।
ਤੇ ਲੈ ਇਹ ਚ ਫੇਰ ਨਿਗਾਹ ਮਾਰਦੀ ਆਪਾਂ ਗੱਭਣ ਚ ਲੈ।
ਹਾਂ, ਦੰਦ ਹਾਂ ਗੱਭਣ ਚ ਮਰਵਾ ਦੇਣੇਗਾ
ਹਾਂ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਕੱਦ ਕਾਠ ਪੂਰਾ ਫੁੱਲ ਆ ਗਿਆ ਤੇ ਰਾਜ ਵੀ ਕਰਨ ਵਾਲੀ ਬੜੀ ਸੋਹਣੀ ਆ ਗਈ।
ਲੱਖੇ ਤੋਂ ਐ ਮੰਨ ਸਾਢੇ ਚਾਰ ਫੁੱਟ ਬੰਦਾ ਕਿ ਚਾਹੇ ਆਪਣੇ ਘਰੇ ਮਿਲ ਲੇ।
ਠੀਕ ਹੈ, ਸਾਢੇ ਚਾਰ ਫੁੱਟ ਕੱਦ ਹੈਗਾ ਬੱਚੀ ਦਾ।
ਹਾਂ ਹਾਂ, ਹੈਗਾ ਕੋਈ ਓਲਾ ਨਹੀਂ।
ਹਾਂ ਹੂੰ ਲੈ ਬਾਕੀ ਮੂੰਹ ਮੌਸਮ ਦੁਬਾਰਾ ਫੇਰ ਦਿਖਾ ਦਿੰਦੇ।
ਮੂੰਹ ਦਿਖਾ ਬਸਿਆ ਕਿੰਨਾ ਚੰਗਾ, ਕੰਨ ਦਿਖਾ ਭੋਰਾ ਭੋਰਾ ਹੀ ਹੈ, ਬਾਹਲੀ ਸੁਨੱਖੀ ਹੈ।
ਹੂੰ ਸੋਹਣੀ ਹੈਗੀ ਨਾ। ਸੋ ਜੇ ਕੋਈ ਭਰਾ ਦੋਨੇ ਬੱਚਿਆਂ ਇਕੱਠਾ ਲੈ ਲੂ ਤਾਂ ਉਹੋ ਜਿਹਾ ਮਾਨਤਨ ਕਰ ਦੂਗਾ ਬਾਈ ਹਨਾ, ਜੇ ਕੱਲੀ ਕੱਲੀ ਖਰੀਦੂ ਤਾਂ ਉਹੋ ਜਿਹਾ ਹੋ ਜੂ ਹਨਾ।
ਬਾਕੀ ਨਾ ਉਹ ਜਿਹਾ ਫਿਰ ਵੱਧ ਹੋ ਜਾਂਦਾ ਲੱਖੇ। ਹਾਂ, ਫਿਰ ਉਹ ਜਿਹਾ ਹੋ ਜਾਊਗਾ।
ਹਾਂ ਬਾਕੀ ਰੇਟ ਬਿਲਕੁਲ ਵਾਜਬ ਜਿਹੇ ਹੋਣਗੇ ਮਾਰਕੀਟ ਰੇਟਾਂ ਮੁਤਾਬਕ।
ਨਹੀਂ, ਜਾਇਜ਼ ਰੱਖਾਂਗੇ ਲੱਖੇ, ਅੱਗੇ ਵੀ ਜਾਇਜ਼ ਹੁੰਦੇ ਆ।
ਹਾਂ ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ ਬਾਈਆਂ ਦਾ, ਤੇ ਕਰ ਲਿਓ ਸੰਪਰਕ।